ਸਤਿ ਸ਼੍ਰੀ ਅਕਾਲ ਜੀ। ਹਮੇਸ਼ਾ ਦੀ ਤਰ੍ਹਾਂ ਅਸੀਂ ਆਪਣੇ ਹਫ਼ਤਾਵਾਰੀ ਪ੍ਰੋਗਰਾਮ ਤਾਰਿਆਂ ਦੇ ਖਿਲਾਰੇ 'ਚ ਤੁਹਾਡਾ ਸਵਾਗਤ ਕਰਦੇ ਹਾਂ। ਸਾਡੇ ਨਾਲ ਨੇ ਪੰਡਿਤ ਖਲਾਰਾ ਰਾਮ ਜੀ ਤੇ ਮੇਰੇ ਸਾਥੀ ਪ੍ਰੀਤ ਜੀ। ਸਵਾਗਤ ਹੈ ਜੀ ਤੁਹਾਡਾ ਫੇਰ ਤੋਂ। ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਇਸ ਪ੍ਰੋਗਰਾਮ 'ਚ ਅਸੀਂ ਦਰਸ਼ਕਾਂ ਤੋਂ ਡਾਇਰੈਕਟ ਕਾਲਸ ਲੈਂਦੇ ਹਾਂ ਤੇ ਪੰਡਿਤ ਜੀ ਆਪਣੇ ਐਕਸਪੀਰੀਅੰਸ ਦੇ ਮੁਤਾਬਕ ਉਹਨਾਂ ਦਾ ਜਵਾਬ ਤੇ ਹੱਲ ਦਿੰਦੇ ਆ। ਤੇ ਪੰਡਿਤ ਜੀ, ਸ਼ੁਰੂ ਕਰੀਏ ਜੀ?
ਹਾਂਜੀ, ਸ਼ੁਰੂ ਕਰੋ ਜੀ।
ਹਾਂਜੀ, ਤਿਆਰ ਹੋ ਪ੍ਰੀਤ ਜੀ? ਹਾਂਜੀ, ਪਹਿਲੇ ਕਾਲਰ ਜੀ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮੈਂ ਵਿਨੋਦ ਕੰਟਰੈਕਟਰ ਦਿੱਲੀ ਤੋਂ।
ਵਿਨੋਦ ਕੰਟਰੈਕਟਰ ਜੀ, ਵਿਨੋਦ ਕੰਟਰੈਕਟਰ ਜੀ ਦਾ ਦਿਓ ਜੀ ਡਿਟੇਲ। ਹਾਂਜੀ ਵਿਨੋਦ ਜੀ, ਆਪਣਾ ਸਵਾਲ ਪੁੱਛੋ ਜੀ।
ਮੈਂ ਦਿੱਲੀ ਦਾ ਏਅਰਪੋਰਟ ਬਣਾਇਆ ਸੀਗਾ, ਉਹਦੀ ਛੱਤ ਡਿੱਗ ਗਈ ਹੈ, ਹੁਣ ਪੰਗਾ ਪੈ ਗਿਆ।
ਓਕੇ ਵਿਨੋਦ ਜੀ, ਤੁਹਾਡਾ ਸਵਾਲ ਮੈਂ ਸੁਣ ਲਿਆ ਹੈ। ਤੁਸੀਂ ਮੈਟਰੋ ਤੇ ਵਰਕ ਕਰੋ।
ਪਰ ਪੰਡਿਤ ਜੀ, ਮੈਟਰੋ ਵੀ ਮੈਂ ਬਣਾਈ ਸੀ, ਉਹ ਵੀ ਪਾਣੀ 'ਚ ਡੁੱਬ ਗਈ।
ਇਹ ਕਹਿ ਰਹੇ ਨੇ ਜੀ ਮੈਟਰੋ ਤਾਂ ਇਹਨਾਂ ਦਾ ਪਾਣੀ ਕਰਕੇ ਉਹ ਵੀ ਡੁੱਬ ਗਿਆ ਜੀ।
ਓਹੋ, ਵਿਨੋਦ ਜੀ, ਤੁਸੀਂ ਡਰਿੰਕ ਕਰਦੇ ਹੋ?
ਦਾਰੂ? ਹਾਂਜੀ ਹਾਂਜੀ।
ਓਕੇ, ਕਿੰਨੇ ਵਜੇ ਕਰਦੇ ਹੋ?
ਸ਼ਾਮ ਨੂੰ 8 ਵਜੇ।
8 PM, ਠੀਕ ਹੈ। ਤੁਸੀਂ ਅੱਜ ਰਾਤ ਨੂੰ ਫੇਰ ਸ਼ਰਾਬ ਪੀਣੀ ਹੈ।
ਅੱਛਾ ਜੀ।
8:17, ਲੇਕਿਨ ਉਹਦੇ ਵਿੱਚ ਤੁਸੀਂ ਪਾਣੀ ਨਹੀਂ ਪਾਣਾ, ਸਿਰਫ ਸੋਡੇ ਦੇ ਨਾਲ ਪੀਣੀ ਹੈ।
ਅੱਛਾ ਜੀ।
ਇੱਕ ਮਿੰਟ ਜੀ, ਮੈਂ ਜਾਣਨਾ ਚਾਹਾਂਗਾ ਕਿ ਪਾਣੀ ਨਾਲ ਕੀ ਸੰਬੰਧ ਹੈ, ਪਾਣੀ ਨਾ ਪਾਣ ਨਾਲ?
ਦੇਖੋ, ਇਹਨਾਂ ਪਰ ਪਾਣੀ ਦੀ ਦਸ਼ਾ ਖਰਾਬ ਚੱਲ ਰਹੀ ਹੈ। ਇਹਨਾਂ ਦਾ ਪਾਣੀ ਹੈ ਨਾ, ਉਹ ਕਾਫੀ ਉੱਚ ਲੈਵਲ ਤੇ ਚਲਾ ਗਿਆ ਹੈ। ਪਾਣੀ ਨੂੰ ਡਾਊਨ ਕਰਨ ਵਾਸਤੇ ਜਿਹੜੀ ਸ਼ਰਾਬ ਹੈ, ਇਹਨਾਂ ਨੂੰ ਸੋਡੇ ਨਾਲ ਪੀਣੀ ਪੈਣੀ।
ਅੱਛਾ, ਧੰਨਵਾਦ ਜੀ। ਅਗਲੀ ਕਾਲ ਆ ਗਈ ਹੈ ਜੀ।
ਹੈਲੋ।
ਹਾਂਜੀ, ਆਪਣਾ ਨਾਂ ਦੱਸੋ ਤੇ ਪੰਡਤ ਜੀ ਤੁਹਾਨੂੰ ਸੁਣ ਰਹੇ ਨੇ, ਆਪਣਾ ਸਵਾਲ ਪੁੱਛੋ।
ਮੈਂ ਡਾਕਟਰ ਪ੍ਰੀਤ।
ਡਾਕਟਰ ਪ੍ਰੀਤ ਜੀ।
ਨੀਟ 2024 ਜੀ।
ਨੀਟ 2024 ਵਾਲੇ?
ਹਾਂਜੀ, ਡਾਕਟਰ ਬਣਨ ਦੀ ਤਿਆਰੀ ਕਰ ਰਿਹਾ ਜੀ।
ਇਹ ਨੀਟ 2024 ਵਾਲੇ ਡਾਕਟਰ ਨੇ ਤੇ ਦੱਸੋ ਜੀ, ਆਪਣਾ ਸਵਾਲ ਪੁੱਛੋ।
ਦੇਖੋ ਜੀ, ਮੈਂ ਪਿਛਲੇ 3 ਸਾਲਾਂ ਤੋਂ ਨੀਟ ਦਾ ਟੈਸਟ ਦੇ ਰਿਹਾ, ਪਰ ਮੇਰਾ ਕਲੀਅਰ ਨਹੀਂ ਹੋ ਰਿਹਾ।
ਇਹਨਾਂ ਦਾ ਸਵਾਲ ਹੈ ਕਿ ਇਹਨਾਂ ਦੀ ਨੀਟ ਕਲੀਅਰ ਨਹੀਂ ਹੋ ਰਹੀ ਤੇ ਉਹਦੇ ਲਈ ਕੀ ਕਰਨਾ?
ਠੀਕ ਹੈ, ਤੁਸੀਂ ਸ਼ਰਾਬ ਪੀਂਦੇ ਹੋ?
ਹਾਂਜੀ, ਪੀ ਲੈਣਾ ਜੀ।
ਤੁਸੀਂ ਰਾਤ ਨੂੰ 8:17 ਤੇ ਸ਼ਰਾਬ ਪੀਣੀ ਹੈ, ਲੇਕਿਨ ਉਹ ਨੀਟ ਪੀਣੀ ਹੈ।
ਠੀਕ ਹੈ ਜੀ।
ਕਿਉਂਕਿ ਅੱਜ ਕੱਲ ਨੀਟ 2024 ਦਾ ਸੀਜ਼ਨ ਚੱਲ ਰਿਹਾ ਹੈ ਨਾ।
ਅੱਛਾ, ਉਹਦੇ ਨਾਲ ਰਿਲੇਟਡ ਹੈ।
ਯੈਸ, ਸੋ ਸਾਰਾ ਕੁਝ ਠੀਕ ਹੋ ਜਾਏਗਾ, ਦੇਖ ਲਿਓ।
ਮਤਲਬ ਨੀਟ ਪੀਣ ਨਾਲ ਇਹਨਾਂ ਦਾ ਨੀਟ ਕਲੀਅਰ ਹੋ ਜਾਏਗਾ?
ਯੈਸ, ਨੀਟ ਪੀਣ ਨਾਲ।
ਮੈਨੂੰ ਆਸ ਹੈ ਕਿ ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲ ਗਿਆ ਹੋਵੇਗਾ।
ਹਾਂਜੀ, thank you ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ। ਪੰਡਿਤ ਜੀ, ਅਗਲੀ ਕਾਲ ਲਈਏ ਜੀ?
ਹਾਂ, ਲੈ ਲਓ ਜੀ।
ਹਾਂਜੀ, ਅਗਲੇ ਕਾਲਰ ਜੀ।
ਹੈਲੋ, ਹੈਲੋ ਪੰਡਿਤ ਜੀ।
ਹਾਂਜੀ, ਪੰਡਿਤ ਜੀ ਤੁਹਾਨੂੰ ਸੁਣ ਰਹੇ ਨੇ, ਤੁਸੀਂ ਆਪਣਾ ਸਵਾਲ ਪੁੱਛੋ ਜੀ ਤੇ ਆਪਣਾ ਨਾਂ ਤੇ ਆਪਣੀ ਡਿਟੇਲ ਪਹਿਲਾਂ ਦੇ ਦਿਓ ਜੀ।
ਮੈਂ ਡੁੱਬਦੀ ਪਾਰਟੀ ਦਾ ਉੱਭਰਦਾ ਨੇਤਾ।
ਡੁੱਬਦੀ ਪਾਰਟੀ ਦੇ ਉੱਭਰਦੇ ਨੇਤਾ ਤੇ ਨਾਂ ਕੀ ਹੈ ਜੀ?
ਨਾਮ ਮੇਰਾ ਗੁਪਤ ਹੈ ਜੀ, ਗੁਪਤ।
ਅੱਛਾ, ਨਾਂ ਨਹੀਂ ਦੱਸਣਾ ਚਾਹੁੰਦੇ, ਗੁਪਤ ਨਾਂ ਵਾਲਾ ਇੱਕ ਪੇਜ ਆਇਆ ਜੀ ਸਾਡੇ ਕੋਲ, ਦੇਖੋ ਜੀ, ਆਓ।
ਗੁਪਤ ਨਾਂ ਦੇ ਡੁੱਬਦੀ ਪਾਰਟੀ ਦੇ ਉੱਭਰਦੇ ਨੇਤਾ। ਹਾਂਜੀ, ਸਵਾਲ ਪੁੱਛੋ ਜੀ। ਦੇਖੋ ਜੀ, ਮੈਂ ਰਾਜ ਦੀਆਂ ਸਾਰੀਆਂ ਪਾਰਟੀਆਂ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਗੱਲ ਨਹੀਂ ਬਣ ਰਹੀ। ਅੱਛਾ, ਇਹਨਾਂ ਦਾ ਸਵਾਲ ਇਹ ਹੈ ਕਿ ਇਹਨਾਂ ਦੀ ਹਰ ਪਾਰਟੀ ਨਾਲ, ਪੇੜ ਪਾਰਟੀ ਨਾਲ, ਫੁੱਲ ਪਾਰਟੀ ਨਾਲ ਤੇ ਕੰਡਾ ਪਾਰਟੀ ਨਾਲ ਇਹਨਾਂ ਦੇ ਸਮਝੌਤੇ ਹੁੰਦੇ ਹੁੰਦੇ ਰਹਿ ਗਏ। ਹੁਣ ਇਹ ਕਿਹੜੀ ਪਾਰਟੀ ਨਾਲ ਜਾਣ, ਇਹ ਇਹਨਾਂ ਦੀ ਦੁਵਿਧਾ ਹੈ, ਹੱਲ ਕਰੋ।
ਨੇਤਾ ਜੀ, ਮੈਂ ਤੁਹਾਡੀਆਂ ਸਾਰੀਆਂ ਪਾਰਟੀਆਂ ਦੇਖ ਲਈਆਂ ਏ, ਸਾਰੇ ਵਿੱਚ ਜਿਹੜੇ ਤੁਹਾਡੇ ਗ੍ਰਹਿ ਬਹੁਤ ਡਾਊਨ ਚੱਲ ਰਹੇ ਨੇ। ਤੁਹਾਡੇ ਵਾਸਤੇ ਸਿਰਫ ਇੱਕੋ ਪਾਰਟੀ ਰਹਿ ਗਈ ਹੈ ਜਿਹੜੀ ਤੁਹਾਨੂੰ ਆਸਮਾਨ ਤੇ ਲੈ ਜਾਏਗੀ।
ਕਿਹੜੀ?
ਉਹਦੇ ਲਈ ਮੈਨੂੰ ਦੱਸੋ, ਤੁਸੀਂ ਸ਼ਰਾਬ ਪੀਂਦੇ ਹੋ?
ਹਾਂਜੀ ਹਾਂਜੀ।
8:17 ਤੇ, ਯਾਨੀ ਕਿ 8:17 PM ਤੁਸੀਂ ਸਾਡੇ ਵਾਲੀ ਪਾਰਟੀ ਜੁਆਇਨ ਕਰਨੀ।
ਓਕੇ। ਸ਼ਾਮ ਨੂੰ ਆਪਣੇ ਵਾਲੀ ਪਾਰਟੀ?
ਯੈਸ, ਉਹੀ ਪਾਰਟੀ।
ਤੂੰ ਵੀ ਆ ਰਿਹਾ ਨਾ? ਮੈਨੂੰ ਪੂਰੀ ਆਸ ਹੈ ਕਿ ਇਸ ਤਰ੍ਹਾਂ ਨੇਤਾ ਜੀ ਨੂੰ ਆਪਣਾ ਜਵਾਬ ਮਿਲ ਗਿਆ ਹੋਵੇਗਾ। ਹਾਂਜੀ, ਅਗਲੇ ਕਾਲਰ ਜੀ।
ਹਾਂਜੀ ਪੰਡਤ ਜੀ ਨਮਸਕਾਰ, ਸਤਿ ਸ੍ਰੀ ਅਕਾਲ।
ਹਾਂਜੀ, ਤੁਸੀਂ ਪੰਡਤ ਜੀ ਨਾਲ ਜੁੜ ਚੁੱਕੇ ਹੋ ਤੇ ਪੰਡਤ ਜੀ ਤੁਹਾਨੂੰ ਸੁਣ ਰਹੇ ਨੇ। ਆਪਣਾ ਵੇਰਵਾ ਦੱਸੋ ਤੇ ਆਪਣਾ ਸਵਾਲ ਪੁੱਛੋ ਜੀ।
ਮੈਂ ਮਾਸਟਰ ਮਲਕੀਤ ਸਿੰਘ ਆ ਜੀ, 16 ਸਾਲ ਹੋ ਗਏ ਮੈਂ ਲੈਕਚਰਰ ਨਹੀਂ ਬਣ ਪਾ ਰਿਹਾ।
ਓ ਹੋ ਹੋ, ਬਹੁਤ ਵੱਡਾ ਦੁਖਾਂਤ, ਸਾਡੇ ਟੀਚਰਾਂ ਦਾ ਬਹੁਤ ਵੱਡਾ ਮਸਲਾ ਹੈ ਜੀ। ਇਹ ਨੇ ਜੀ ਸਾਡੇ ਮਾਸਟਰ ਸਾਹਿਬ ਮਲਕੀਤ ਜੀ। ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ 16 ਸਾਲ ਹੋ ਗਏ ਨੇ ਤੇ ਮਾਸਟਰ ਦੇ ਲੈਵਲ ਤੇ ਹੀ ਰਹਿ ਗਏ ਨੇ ਤੇ ਲੈਕਚਰਰ ਨਹੀਂ ਬਣ ਪਾ ਰਹੇ। ਇਹਨਾਂ ਨੂੰ ਲੈਕਚਰਰਸ਼ਿਪ ਦੀ ਪੋਸਟ ਕਦੋਂ ਮਿਲੇਗੀ, ਇਹ ਪੁੱਛ ਰਹੇ ਨੇ।
ਮਲਕੀਤ ਜੀ, ਮੈਂ ਤੁਹਾਡੇ ਸਾਰੇ ਗ੍ਰਹਿ ਦੇਖ ਲਏ ਨੇ। ਤੁਹਾਡੇ ਗ੍ਰਹਿ ਤਾਂ ਬਹੁਤ ਅੱਛੇ ਨੇ, ਪਰ ਕਿਰਪਾ ਰੁਕੀ ਹੋਈ ਹੈ। ਉਹ ਕਿਰਪਾ ਆਣੀ ਜ਼ਰੂਰੀ ਹੈ। ਮਲਕੀਤ ਜੀ, ਤੁਸੀਂ ਸ਼ਰਾਬ ਪੀਂਦੇ ਹੋ?
ਹਾਂਜੀ ਹਾਂਜੀ, ਰੋਜ਼ ਪੀਦੀ ਹੈ ਜੀ।
ਕਿਹੜੀ ਸ਼ਰਾਬ ਪੀਂਦੇ ਹੋ?
8 PM ਜੀ।
8 PM ਪੀਂਦੇ ਹੋ। ਤੁਸੀਂ ਆਪਣੀ ਸ਼ਰਾਬ ਦਾ ਬ੍ਰਾਂਡ ਚੇਂਜ ਕਰੋ।
ਅੱਛਾ ਜੀ।
ਤੁਸੀਂ ਪੀਣੀ ਹੈ ਟੀਚਰ, ਉਹ ਵੀ 8:17 PM ਤੇ।
ਓਕੇ ਜੀ।
ਦੇਖਿਓ, ਬੜੀ ਜਲਦੀ ਹੀ ਲੈਕਚਰਰ ਬਣ ਜਾਣਗੇ।
ਠੀਕ ਹੈ ਜੀ।
ਮਤਲਬ ਬ੍ਰਾਂਡ ਜੇ ਤਰੱਕੀ ਕਰ ਜਾਏਗਾ, ਇਹ ਵੀ ਤਰੱਕੀ ਕਰ ਜਾਣਗੇ।
ਦੇਖੋ, ਟੀਚਰ ਬ੍ਰਾਂਡ ਲੈਣਗੇ ਤਾਂ।
ਮੈਨੂੰ ਲੱਗਦਾ ਤੁਹਾਨੂੰ ਆਪਣਾ ਜਵਾਬ ਮਿਲ ਗਿਆ ਹੋਵੇਗਾ। ਬਹੁਤ ਬਹੁਤ ਸ਼ੁਕਰੀਆ। ਅਗਲੀ ਕਾਲ ਲਈਏ। ਪੰਡਤ ਜੀ, ਆ ਕੀ?
8:17 PM ਹੋ ਗਏ ਨੇ।
ਅੱਛਾ, ਮੈਨੂੰ ਲੱਗਦਾ ਹੈ ਕਿ ਇੱਥੇ ਹੀ ਸਾਨੂੰ ਆਪਣੇ ਪ੍ਰੋਗਰਾਮ ਦੀ ਸਮਾਪਤੀ ਕਰਨੀ ਚਾਹੀਦੀ ਹੈ। ਜੁੜੇ ਹੋਏ ਦਰਸ਼ਕਾਂ ਦਾ ਤੇ ਕਾਲਰਸ ਦਾ ਸਭ ਦਾ ਧੰਨਵਾਦ। ਮੈਂ ਪ੍ਰੀਤ ਜੀ ਦਾ ਧੰਨਵਾਦ ਕਰਾਂਗਾ ਤੇ ਬਹੁਤ ਹੀ ਸਪੈਸ਼ਲ ਧੰਨਵਾਦ ਹੈ ਸਾਡੇ ਪੰਡਤ ਖਲਾਰਾ ਰਾਮ ਜੀ ਦਾ, ਤੇ ਉਹਨਾਂ ਨੇ ਸਾਨੂੰ ਉਚੇਚਾ ਸਮਾਂ ਕੱਢਿਆ ਮਿਲਣ ਦਾ। ਇਸੇ ਤਰ੍ਹਾਂ ਹਰ ਹਫਤੇ ਤਾਰਿਆਂ ਦੇ ਖਿਲਾਰੇ ਵਿੱਚ ਮਿਲਣਾ ਜਾਰੀ ਰੱਖਾਂਗੇ ਤੇ ਗੱਲ ਕਰਨਾ ਜਾਰੀ ਰੱਖਾਂਗੇ। ਧੰਨਵਾਦ। ਉਹ ਮੇਰਾ ਗਲਾਸ ਲੈ ਕੇ ਆ, ਦੋ ਗਲਾਸ ਪਏ ਉੱਥੇ, ਨਮਕੀਨ ਹੈਗੇ।